ਲਓ ਜੀ, ਇੱਕ ਵਾਰੀ ਫਿਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਡਰਾਈਟਨ ਮੈਨਰ ਰਿਸੋਰਟ ਦਾ ਦੂਜਾ ਪਾਰਟ। ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾ ਲਾਂਗੇ ਜ਼ੂ। ਪਹਿਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਲਈਆਂ ਐਡਵੈਂਚਰ ਰਾਈਡਸ ਤੇ ਹੁਣ ਆਪਾਂ ਤੁਹਾਨੂੰ ਦਿਖਾ ਲਾਂਗੇ ਜ਼ੂ। ਇਹ ਜ਼ਿਆਦਾ ਕੋਈ ਵੱਡਾ ਨਹੀਂ ਆ, ਪਰ ਜੇ ਬੱਚਿਆਂ ਲਈ ਗੱਲ ਕਰੀਏ, ਕਿਉਂਕਿ ਤੁਹਾਨੂੰ ਮੈਂ ਪਹਿਲੇ
ਲਓ ਜੀ, ਹੁਣ ਆਪਾਂ ਬਹਿ ਗਏ ਹਾਂ ਟ੍ਰੇਨ ਦੇ ਵਿੱਚ ਤੇ ਉਹ ਸਾਹਮਣੇ ਖੜੀ ਹੈ ਜੀ ਲਿੰਡਾ, ਤੁਸੀਂ ਦੇਖ ਸਕਦੇ ਆ।
ਇੱਕ ਛੋਟੀ ਜਿਹੀ ਟ੍ਰੇਨ ਹੀ ਲਾਈ ਆ ਜਿਹੜੀ ਸਾਨੂੰ ਰਾਈਡਸ ਤੋਂ ਲੈ ਕੇ ਜ਼ੂ ਦੇ ਏਰੀਆ ਦੇ ਵਿੱਚ ਲੈ ਕੇ ਜਾਊਗੀ। ਇਹ ਤੁਰ ਕੇ ਜਾਣਾ ਵੀ ਕੋਈ ਜ਼ਿਆਦਾ ਦੂਰ ਨਹੀਂ ਆ, ਸਿਰਫ ਵੀ 5-7 ਮਿੰਟ ਦੀ ਵਾਕ ਆ। ਤੇ ਸਿਰਫ ਇੱਕ ਜਸਟ ਇੰਜੋਇਮੈਂਟ ਲਈ ਤੇ ਜਿਹੜੇ ਡਿਸੇਬਲ ਲੋਕ ਆ ਉਹ ਇਸ ਟ੍ਰੇਨ ਦੇ ਵਿੱਚ ਜਾਂਦੇ ਆ। ਤੇ ਆਪਾਂ ਵੀ ਸੋਚਿਆ ਕਿਉਂ ਨਾ ਇਹ ਟ੍ਰੇਨ ਦਾ ਨਜ਼ਾਰਾ ਸਾਨੂੰ ਵੀ ਲੈਣਾ ਚਾਹੀਦਾ ਆ ਤੇ ਅਸੀਂ ਵੀ ਕਿਉਂ ਇਹ ਮਿਸ ਕਰਨਾ ਹੈ ਨਾ ਮੌਕਾ। ਤੇ ਜਾਂਦੇ ਜਾਂਦੇ ਤੁਹਾਨੂੰ ਵਿਊ ਵੀ ਦਿਖਾ ਲਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੇ ਇੱਥੇ ਦੇ ਜਾਨਵਰ ਵੀ ਦਿਖਾ ਲਾਂਗੇ ਜਿਹੜੇ ਜਿਹੜੇ ਇਹਨੇ ਜ਼ੂ ਦੇ ਵਿੱਚ ਰੱਖੇ ਆ। ਬਹੁਤ ਵਧੀਆ ਵਲੌਗ ਆ, ਨੌਲੇਜ ਵਾਲਾ ਵਲੌਗ ਆ। ਤੇ ਲਓ ਜੀ, ਹੈਰਾਨੀ ਵਾਲੀ ਗੱਲ ਵਾ ਕਿ ਕੂਲ ਲਿਪਾਂ ਇੱਥੇ ਵੀ ਨਹੀਂ ਸਾਥ ਛੱਡਦੀਆਂ। ਦੇਖੋ, ਕੂਲ ਲਿਪ ਟ੍ਰੇਨ ਦੇ ਵਿੱਚ ਪਤਾ ਨਹੀਂ ਕਿੱਥੋਂ ਆ ਗਈ।
ਕਿੱਥੋਂ ਆ ਗਈ ਜੀ।
ਤੇ ਨਸ਼ਾ ਬਹੁਤ ਮਾੜੀ ਚੀਜ਼ ਆ, ਇਹ ਕਦੀ ਵੀ ਜ਼ਿੰਦਗੀ 'ਚ ਨਹੀਂ ਕਰਨਾ ਚਾਹੀਦਾ। ਤੇ ਲਓ ਜੀ, ਇੱਥੋਂ ਜ਼ੂ ਦਾ ਥੋੜ੍ਹਾ ਜਿਹਾ ਬਾਹਰਲਾ ਦ੍ਰਿਸ਼ ਸ਼ੁਰੂ ਹੁੰਦਾ ਆ ਤੇ ਇੱਥੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਜੀਵ ਸੀ, ਮਤਲਬ ਪੰਛੀ, ਜਾਨਵਰ, ਬਹੁਤ ਕੁਛ ਆ। ਤੁਸੀਂ ਦੇਖੋਗੇ ਬਲੌਗ ਦੇ ਵਿੱਚ, ਸਾਡੇ ਨਾਲ ਬਣੇ ਰਹੋ ਐਂਡ ਤੱਕ।
They're rabbits.
I don't know.
Big ones.
ਲਓ ਯਾਰ, ਚੈੱਕ ਕਰੋ ਕਿਹੜੀ ਸ਼ੈ ਬੈਠੀ ਆ। ਲਓ ਜੀ।
Is this it?
ਲਓ ਜੀ, ਡਾਇਨਾਸੌਰ ਚੈੱਕ ਕਰੋ। ਦੇਖੋ ਡਾਇਨਾਸੌਰ, ਪੁਰਾਣੇ ਸਮਿਆਂ ਦੀ ਸਾਰੀ ਹਿਸਟਰੀ ਇੱਥੇ ਲਿਖੀ ਸੀਗੀ ਤੇ ਕਿਹੜੀ ਕਿਹੜੀ ਟਾਈਪ ਦੇ ਡਾਇਨਾਸੌਰ ਸੀਗੇ ਸਾਰੇ ਇੱਥੇ, ਇਹਨਾਂ ਦੇ ਸਟੈਚੂ ਵੀ ਬਣਾਏ ਸੀਗੇ ਤੇ ਇਹਨਾਂ ਦੀ ਹਿਸਟਰੀ ਵੀ ਲਿਖੀ ਸੀ ਤੇ ਕਿੰਨੇ ਡੇਂਜਰਸ ਸੀ, ਇਹ ਸਾਰਾ ਕੁਝ ਲਿਖਿਆ ਸੀ।
Yeah, same as me. Whoa.
Oh, there's some pictures. Look. My eyes keep dying.
Philippines.
ਆਹ ਦੇਖੋ ਜੀ, ਐਟਮਾਂ ਕੀ ਕਰਦੇ ਆ ਇਹ।
ਲਓ ਜੀ, ਇਹ ਸੀ ਛੋਟਾ ਜਿਹਾ ਜ਼ੂ ਤੇ ਜਿਹਦੇ ਵਿੱਚ ਥੋੜ੍ਹੇ ਜਿਹੇ ਪੰਛੀ ਸੀ ਤੇ ਥੋੜ੍ਹੇ ਜਿਹੇ ਜਾਨਵਰ ਸੀ ਤੇ ਇਹ ਜ਼ਿਆਦਾ ਕੋਈ ਵੱਡਾ ਨਹੀਂ ਸੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਨਾ। ਤੇ ਇਹ ਤੋਂ ਬਾਅਦ ਆਪਾਂ ਫਿਰ ਗਏ ਉੱਧਰ ਜਿੱਧਰ ਰਾਈਡ ਸੀ ਤੇ ਮੇਰੇ ਨਾਲ ਦੇ ਨੇ ਪਲਾਨ ਬਣਾਇਆ ਕਿ ਦੋ ਤਿੰਨ ਰਾਈਡਾਂ ਰਹਿੰਦੀਆਂ, ਆਪਾਂ ਇਹ ਵੀ ਦੇਖ ਹੀ ਲੈਂਦੇ ਹਾਂ, ਹੈ ਨਾ। ਤੇ ਆਓ ਜੀ, ਤੁਹਾਨੂੰ ਵੀ ਦਿਖਾਲਦੇ ਹਾਂ ਨਾਲ ਨਾਲ ਰਾਈਡਸ।
ਲਓ ਜੀ, ਹੁਣ ਆਪਣੀ ਕਾਰ ਰੈਡੀ ਆ, ਇਹਦੇ ਵਿੱਚ ਆਪਾਂ ਪਾਵਾਂਗੇ।
ਲਓ ਜੀ, ਇਹ ਸੀ ਸਾਡਾ ਅੱਜ ਦਾ ਵਲੌਗ, ਜਿਹਦੇ ਵਿੱਚ ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਜ਼ੂ ਦਿਖਾ ਲਿਆ ਆ ਤੇ ਥੋੜ੍ਹੀਆਂ ਰਾਈਡਸ ਵੀ ਦਿਖਾ ਲਈਆਂ ਆ। ਤੇ ਇੱਦਾਂ ਦੇ ਵਲੌਗ ਦੇਖਣ ਲਈ ਸਾਡੇ ਪੇਜ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰੋ। Thank you.